ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਭਰਾਵਾਂ ਦੀ ਲੱਗੇ ਜੀ ਇੱਕ ਹੋਰ ਟਰਾਲੀ ਤਿਆਰ ਕਰਨ, ਤੇ ਅੱਜ ਬਾਈ ਜੀ ਨਾਲ ਇਹ ਕਰਦੇ ਆ ਗੱਲਬਾਤ। ਬਾਈ ਜੀ ਚੱਲੇ ਆ ਸ੍ਰੀ ਹਜੂਰ ਸਾਹਿਬ ਨੰਦੇੜ ਯਾਤਰਾ ਤੇ, ਤੇ ਪੰਜ ਤਖਤਾਂ ਤੇ ਹਨਾ ਜਾਣਾ। ਹਾਂਜੀ।
ਹਾਂਜੀ
ਤੇ ਟਰਾਲੀ ਤਕਰੀਬਨ ਹੋ ਚੁੱਕੀ ਆ ਤਿਆਰ, ਮਾੜਾ ਦਿਖਾ ਦਿਓ ਜੰਪ ਮਾਰ ਕੇ। ਸਪਰਿੰਗ ਲਾਏ ਆ ਤੇ ਬਾਕੀ ਤੁਸੀਂ ਦੇਖ ਸਕਦੇ ਆ ਅਜੇ ਫੱਟੇ ਫੁੱਟੇ ਰਹਿੰਦੇ ਆ ਲੱਗਣ ਵਾਲੇ। ਤੇ ਆਜੋ ਬਾਈ ਜੀ ਨਾਲ ਨਾਲੇ ਕਰਦੇ ਆ ਗੱਲਬਾਤ। ਕਿਹੜਾ ਪਿੰਡ ਸੀ ਆਪਣਾ ਇਹ ਸੱਚ?
ਵੀਰ ਜੀ, ਆਪਣਾ ਪਿੰਡ ਮੇਲਕ ਕੰਗਾ ਜੀ।
ਠੀਕ ਹੈ, ਠੀਕ ਹੈ। ਕਿੰਨੀ ਸੰਗਤ ਜਾ ਰਹੀ ਹੈ ਇੱਥੋਂ?
ਅਸੀਂ ਵੀਰ ਜੀ ਹੈਗੇ ਬਾਰਾਂ ਤੇਰਾਂ ਜਣੇ।
ਠੀਕ ਹੈ ਜੀ।
ਹਾਂਜੀ, ਅਸੀਂ ਪੰਜ ਤਖਤ ਸਾਹਿਬ ਜਾ ਰਹੇ ਹਾਂ।
ਅਹ ਕਿੰਨਵੀਂ ਯਾਤਰਾ ਆਪਣੀ ਹੈਗੀ ਹੈ?
ਸਾਡੀ ਵੀਰ ਜੀ ਦੂਜੀ ਯਾਤਰਾ ਜੀ, ਪਹਿਲਾਂ ਅਸੀਂ ਹਜ਼ੂਰ ਸਾਹਿਬ ਗਏ ਸੀਗੇ, ਐਤਕੀ ਫਿਰ ਅਸੀਂ ਪੰਜ ਤਖਤ ਤੇ ਜਾ ਰਹੇ ਹਾਂ।
ਠੀਕ ਹੈ ਜੀ। ਤਖਤਾਂ ਤੇ ਆ। ਠੀਕ ਹੈ, ਠੀਕ ਹੈ। ਬਹੁਤ ਵਧੀਆ ਗੱਲ ਆ ਵੀਰੇ।
ਹਾਂਜੀ।
ਤੇ ਆਪਣਾ ਟਰੈਕਟਰ ਕਿਹੜਾ ਲੈ ਕੇ ਜਾਣਾ ਤੁਸੀਂ?
ਆਪਣਾ ਵੀਰ ਜੀ ਹਾਲੈਂਡ ਛੱਤੀ ਤੀਹ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਜੋ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ ਪੂਰਾ ਟਰਾਲਾ ਵੀ ਮਾੜਾ ਘੁਮਾ ਦੇ, ਜਿਵੇਂ ਉੱਧਰ ਹੀ ਕਰਕੇ ਘੁਮਾ ਦੇ। ਜਵਾਕ ਕਿੱਥੇ ਆ? ਕਰਨੀ ਕਰਨੀ ਭਾਈ ਪਿੱਛੇ ਨੂੰ ਕਰ ਦੇ। ਤੇ ਨਾਂ ਕੀ ਕੀ ਦੀ ਆ ਦੱਸ ਦਿਓ ਆਪਣਾ, ਕੀ ਨਾਮ ਸੀਗਾ? ਨੇੜੇ ਦੇ ਆ ਬਈ, ਨੇੜੇ ਦੇ। ਬਾਈ ਦਵਿੰਦਰਪਾਲ ਸਿੰਘ।
ਓ ਯਾਰ, ਟਰੈਕਟਰ ਬੰਦ ਕਰ ਯਾਰ।
ਬਾਈ ਪਵਿੱਤਰ ਸਿੰਘ। ਤੇ ਹੋਰ ਬਾਈ ਟਰੈ- ਟਰੈਕਟਰ ਕਿਹਦਾ ਜਾਣਾ? ਟਰੈਕਟਰ ਜਾਣਾ ਹੈਗਾ ਪਵਿੱਤਰ ਸਿੰਘ ਦਾ। ਤੇ ਬਹੁਤ ਵਧੀਆ ਉਪਰਾਲਾ ਭਰਾਵਾਂ ਦਾ ਵੀ ਸੰਗਤ ਲੈ ਕੇ ਭਰਾ ਜਾ ਰਹੇ ਆ ਤੇ ਰਲ ਮਿਲ ਕੇ ਸਾਰੇ ਭਰਾਵਾਂ ਦੇ ਨਾਲ। ਤੇ ਇੱਧਰ ਸਾਰੇ ਭਰਾ ਦਿਖਾ ਦਿਓ ਮਾੜੇ ਜਿਹੇ ਹਨਾ, ਜਿੰਨੇ ਜਾਣੇ ਵੀ ਖੜੇ ਆ।
ਚਲੋ।
ਬਹੁਤ ਆ ਬਈ, ਥੱਲੇ ਆ ਜਾਓ। ਮੈਂ ਕਰ ਦੇ ਬੰਦ।